ਸਾਰੀਆਂ ਹੀ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਗੁਰਸਿੱਖ ਸੰਗਤਾਂ ਤੇ ਪੰਜਾਬੀ ਭਾਈਚਾਰੇ ਨੂੰ ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ, ਫਤਿਹ ਅਰਜ਼ ਕਰਦਾ। ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਸ ਵੀਰ ਨੂੰ ਵੀਡੀਓ ਦੇ ਵਿੱਚ ਦੇਖ ਰਹੇ ਹਾਂ, ਇਹ ਭਾਈ ਜੰਟਾ ਸਿੰਘ ਖਾਨ ਜੀ ਮਜ਼ਦੂਰ ਨੇ, ਪਰਜਾਪਤ ਪਰਿਵਾਰ ਦੇ ਵਿੱਚੋਂ, ਪਿੰਡ ਸਮਾਉ ਸੁੱਚੇ ਵਾਲੀ ਤੇ ਜ਼ਿਲ੍ਹਾ ਮਾਨਸਾ, ਵਿਧਾਨ ਸਭਾ ਹਲਕਾ ਮਾਨਸਾ। ਸੋ ਆਪਾਂ ਦੇਖ ਰਹੇ ਹਾਂ ਬੀਤੇ ਕੱਲ ਤੋਂ ਜਿਹੜਾ ਮੀਂਹ ਪੈ ਰਿਹਾ, ਉਸ ਮੀਂਹ ਦੇ ਵਿੱਚ ਇਹਨਾਂ ਦਾ ਮਕਾਨ ਕਾਫੀ ਖਸਤਾ ਹਾਲਤ ਸੀ, ਉਹ ਮਕਾਨ ਗਿਰ ਗਿਆ। ਇਹਨਾਂ ਦੇ ਘਰ ਵਾਲੀ ਦੇ ਵੀ ਵਿਚਾਰੀ ਦੇ ਸੱਟ ਵੱਜੀ, ਉਹਦੇ ਵੀ ਬਾਲਾ ਵੱਜਿਆ ਕਿਤੇ ਮੋਢੇ ਤੇ, ਤਾਂ ਜਾਨੀ ਮਾਲੀ ਨੁਕਸਾਨ ਹੋਣ ਤੋਂ ਚਲੋ ਬਚਿਆ, ਪਰ ਇਹਨਾਂ ਦਾ ਘਰ ਕਾਫੀ ਖਸਤਾ ਹਾਲਤ ਆ। ਤੁਸੀਂ ਬਾਈ ਜੀ ਕੀ ਕਰਦੇ ਹੁੰਦੇ ਹੋ?
ਹਾਂਜੀ, ਮਜ਼ਦੂਰੀ।
ਦਿਹਾੜੀ ਕਰਦੇ ਹੁੰਦੇ ਹੋ?
ਹਾਂਜੀ, ਦਿਹਾੜੀ।
ਅੱਛਾ ਜੀ, ਤੁਹਾਡੀ ਇਨਕਮ ਆ ਜਿਹੜੀ, ਉਹ ਤਾਂ ਇਨਕਮ ਦਾ ਸੋਰਸ ਪਰਿਵਾਰ ਦੇ ਖਰਚਿਆਂ ਤੋਂ ਵੀ ਕਿਤੇ ਉੱਪਰ ਦੀ ਲੰਘ ਜਾਂਦੇ ਨੇ।
ਹਾਂਜੀ।
ਬੱਚੇ ਕਿੰਨੇ ਪੜ੍ਹਦੇ ਆ?
ਹਾਂਜੀ, ਦੋ ਹੀ ਹੈ।
ਦੋ ਬੱਚੇ ਪੜ੍ਹਦੇ ਆ ਦੋਨੇ? ਅੱਛਾ ਜੀ, ਦਿਹਾੜੀ ਉਹ ਕਰਦੇ ਹੋ ਤੁਸੀਂ ਪਿੰਡ 'ਚ?
ਹਾਂ, ਹਾਂਜੀ।
ਹਾਂਜੀ, ਇਹ ਜੰਟਾ ਖਾਨ ਜੀ ਦੇ ਪਰਿਵਾਰ ਦੀ ਆਪਾਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਆਹ ਦੇਖ ਰਹੇ ਹੋ, ਇਹ ਮਕਾਨ ਆ ਜਿਹੜਾ ਉਹਦੇ ਵਿੱਚ ਕੱਲ ਵਾਲੀ ਬਾਰਿਸ਼ ਦੇ ਵਿੱਚ ਡਿੱਗ ਪਿਆ। ਜੇਕਰ ਕਿਤੇ ਇਹ ਮਕਾਨ ਜੇਕਰ ਇਹ ਕਿਤੇ ਮਕਾਨ ਰਾਤ ਨੂੰ ਪਿਆਂ ਦੇ ਉੱਪਰ ਡਿੱਗ ਪੈਂਦਾ, ਉਧਰੋਂ ਬਾਰਿਸ਼ ਵੀ ਹੋ ਰਹੀ ਸੀ, ਤਾਂ ਬੜਾ ਜਿਹੜਾ ਨੁਕਸਾਨ ਸੀ ਪਰਿਵਾਰ ਦਾ ਹੋ ਜਾਣਾ ਸੀ। ਆਹ ਤੁਸੀਂ ਛੱਤ ਵੀ ਵੇਖ ਰਹੇ ਹੋ, ਛੱਤ ਆ ਜਿਹੜੀ ਬਿਲਕੁਲ ਤੁਹਾਨੂੰ ਦਿਖਾਈ ਦੇ ਰਹੀ ਆ। ਕਾਫੀ ਨਾਜ਼ੁਕ ਹਾਲਾਤ ਨੇ ਇਸ ਪਰਿਵਾਰ ਦੇ। ਅੱਜ ਘਰ ਜਿਹਦੇ ਕੋਲ ਦਸ ਲੱਖ ਰੁਪਈਆ ਕੈਸ਼ ਨਹੀਂ ਹੈ, ਉਹ ਘਰ ਨਹੀਂ ਪਾ ਸਕਦਾ। ਇਹਨਾਂ ਦਾ ਤੇ ਖਰਚਾ ਜਿਹੜਾ ਇਹਨਾਂ ਦੀ ਆਮਦਨ ਤੋਂ ਉੱਪਰ ਲੰਘ ਜਾਂਦਾ। ਦੋ ਬੱਚੇ ਪੜ੍ਹਦੇ ਨੇ, ਫਿਰ ਕਈ ਵਾਰੀ ਬਿਮਾਰੀ ਟਮਾਰੀ ਵੀ ਘਰਾਂ ਦੇ ਵਿੱਚ ਸਾਰਿਆਂ ਦੇ ਆ। ਮੈਂ ਦੇਸ਼ ਅਤੇ ਵਿਦੇਸ਼ ਵਿੱਚ ਬੈਠੇ ਸੰਗਤਾਂ ਨੂੰ ਬੇਨਤੀ ਕਰੂੰਗਾ, ਜਿੱਥੇ ਕਿਤੇ ਅਸੀਂ ਲੋਕਾਂ ਨੂੰ ਪੈਸਾ ਭੇਜ ਰਹੇ ਹਾਂ, ਪਖੰਡੀ ਬਾਬਿਆਂ ਨੂੰ, ਡੇਰਿਆਂ ਨੂੰ ਭੇਜ ਰਹੇ ਹਾਂ, ਅਜਿਹੇ ਲੋਕਾਂ ਦੀ ਮਦਦ ਕਰਕੇ ਸਾਨੂੰ ਅਖੰਡ ਪਾਠ, ਦੀਵਾਨ, ਇਹ ਚੀਜ਼ਾਂ ਕਰਾਉਣ ਦੇ ਨਾਲੋਂ ਆਹ ਚੀਜ਼ਾਂ ਕਿਤੇ ਜ਼ਿਆਦਾ ਬਿਹਤਰ ਨੇ, ਜਿੱਥੇ ਕਿਸੇ ਦੇ ਬੱਚੇ ਕਿਸੇ ਚੱਜ ਦੇ ਆਲਣੇ 'ਚ ਬੈਠ ਸਕਣ, ਉੱਥੇ ਸਾਨੂੰ ਪੈਸਾ ਲਾਉਣਾ ਜ਼ਰੂਰੀ ਆ। ਛੱਤ ਆਹ ਵੀ ਡਿੱਗਣ ਵਾਲੀ ਆ, ਜੇਕਰ ਮੀਂਹ ਜ਼ਿਆਦਾ ਵੱਧ ਗਿਆ ਇਹ ਛੱਤ ਵੀ ਡਿੱਗ ਪਵੇਗੀ ਇੱਕ ਅੱਧੇ ਦਿਨ ਦੇ ਵਿੱਚ। ਮੈਂ ਸਾਡੇ ਸਾਰੇ ਲੀਡਰਾਂ ਨੂੰ, ਜਿਹੜੇ ਮਾਨਸਾ ਜ਼ਿਲ੍ਹੇ ਦੇ ਲੀਡਰ ਇੱਥੇ ਆ ਕੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੁੰਦੇ ਨੇ, ਅਸੀਂ ਗਰੀਬਾਂ ਦੇ ਮਸੀਹ ਆ, ਜੇ ਆ, ਸਰਕਾਰੀ ਨੁਮਾਇੰਦਿਆਂ ਨੂੰ, ਕੈਬਨਿਟ ਮੰਤਰੀਆਂ ਨੂੰ ਅਤੇ ਇਸ ਇਲਾਕੇ ਦੇ ਐਮਐਲਏ ਵਿਜੇ ਸਿੰਗਲਾ ਜੀ ਨੂੰ ਵੀ ਬੇਨਤੀ ਕਰੂੰਗਾ ਅਤੇ ਨਗਰ ਦੀ ਪੰਚਾਇਤ ਨੂੰ ਵੀ ਬੇਨਤੀ ਕਰੂੰਗਾ ਵੀ ਇਸ ਪਰਿਵਾਰ ਨੂੰ ਘਰ ਪਾ ਕੇ ਦਿੱਤਾ ਜਾਵੇ। ਦੇਸ਼ ਅਤੇ ਵਿਦੇਸ਼ ਦੇ ਵਿੱਚੋਂ ਜਿੱਥੇ ਕਿਤੇ ਮਦਦ ਭੇਜਦੇ ਨੇ, ਹੋਰ ਕੰਮਾਂ ਦੇ ਲਈ ਵੀ ਭੇਜੀ ਜਾਂਦੀ ਹੈ, ਸੋ ਇਹਨਾਂ ਲਈ ਵੀ ਜ਼ਰੂਰ ਭੇਜਣਾ। ਮੈਂ ਭਾਈ ਦਰਸ਼ਨ ਸਿੰਘ ਜੀ ਕੋਚ ਨੇ ਜਿਹੜੇ ਫਰੀ ਦੇ ਵਿੱਚ ਬੱਚਿਆਂ ਨੂੰ ਕਬੱਡੀ ਦੀ ਜਿਹੜੀ ਕੋਚਿੰਗ ਦੇ ਰਹੇ ਨੇ, ਉਹਨਾਂ ਦੇ ਕੋਲੋਂ ਵੀ ਪੁੱਛੂੰਗਾ। ਇਹਨਾਂ ਦੇ ਨਗਰ ਦੀ ਨੇ, ਉਹਨਾਂ ਨੇ ਮੈਨੂੰ ਬੁਲਾਇਆ ਸੀ ਇਸ ਕਾਰਜ ਦੇ ਲਈ, ਸੋ ਇਹਨਾਂ ਦੇ ਨਗਰ ਦੇ ਨੇ, ਮੈਂ ਪੁੱਛੂੰਗਾ। ਪਰਿਵਾਰ ਦੇ ਹਾਲਾਤਾਂ ਨੂੰ ਤੁਸੀਂ ਦੇਖ ਰਹੇ ਹੋ, ਕਾਫੀ ਨਾਜ਼ੁਕ ਹਾਲਾਤ ਚੱਲ ਰਹੇ ਨੇ।
ਹਾਂਜੀ ਹਾਂ, ਇਹ ਜੀ ਮਜ਼ਦੂਰੀ ਕਰਕੇ ਹੀ ਬੱਚੇ ਪਾਲਦੇ ਨੇ ਜੀ। ਤੇ ਮੰਨ ਲਓ ਇਹ ਕੀ ਹੈ, ਇਹਨਾਂ ਦਾ ਜਿਹੜਾ ਮਕਾਨ ਹੈ, ਸਵੇਰੇ ਜਿਹੜਾ ਮੀਂਹ ਆਇਆ ਸੀ ਉਹਦੇ ਵਿੱਚ ਡਿੱਗ ਗਿਆ।
ਹਾਂਜੀ।
ਤੇ ਥੋੜੀ ਸੱਟ ਵੀ ਲੱਗੀ ਇਹਨਾਂ ਦੇ ਘਰਦਿਆਂ ਦੇ।
ਹਾਂਜੀ।
ਤੇ ਇਹਨਾਂ ਲਵੇ ਕੋਈ ਹੋਰ ਇਨਕਮ ਦਾ ਸਰੋਤ ਹੈ ਨਹੀਂ।
ਹਾਂਜੀ।
ਤਾਂ ਵੀ ਐ ਵੀ ਸਾਰੇ ਰਲ ਮਿਲ ਕੇ ਇਹਦੀ ਕੋਈ ਹੈਲਪ ਹੋ ਜੇ ਤਾਂ ਬਹੁਤ ਵਧੀਆ ਹੈ।
ਹਾਂਜੀ, ਹੋਰ ਵੀਰਾਂ ਨੂੰ ਵੀ ਮੈਂ ਕਹੂੰਗਾ ਇਹਨਾਂ ਦੀ ਮਦਦ ਜ਼ਰੂਰ ਹੁਣ ਮ- ਮਦਦ ਦੀ ਲਾਇਕ ਨਾ- ਲਾਇਕ ਆ ਪਰਿਵਾਰ, ਉਹ ਤਾਂ ਦਿਸੀ ਜਾਂਦਾ ਸਾਨੂੰ, ਹੋਣੀ ਚਾਹੀਦੀ ਹੈ ਨਾ ਮਦਦ। ਸੋ ਤੁਸੀਂ ਵੀ ਦੱਸੋ ਵੀਰ ਜੀ।
ਹਾਂਜੀ, ਹੋਣੀ ਚਾਹੀਦੀ।
ਹੋਣੀ ਚਾਹੀਦੀ, ਜ਼ਰੂਰ ਹੋਣੀ ਚਾਹੀਦੀ ਜੀ। ਇਹਨਾਂ ਦੇ ਕੋਲੇ ਕੱਖ ਨਹੀਂ ਹੈਗਾ ਕਰਨ ਕਰਨ ਨੂੰ।
ਉਹ ਤਾਂ ਮੈਂ ਪਹਿਲਾਂ ਦੱਸਦਾ ਵੀ ਦਸ ਲੱਖ ਰੁਪਈਆ ਜਿਹਦੇ ਕੋਲੇ ਕੈਸ਼ ਨਹੀਂ, ਉਹ ਘਰ ਦੀ ਨਿਉ ਨਾ ਪੱਟ ਪ- ਪੱਟ ਨਹੀਂ ਸਕਦਾ, ਕਿਉਂਕਿ ਅੱਜ ਪੰਜ ਚਾਰ ਲੱਖ ਰੁਪਈਆ ਤਾਂ ਨੀਹਾਂ ਦੇ ਵਿੱਚ ਹੀ ਖਰਚ ਹੋ ਜਾਂਦਾ। ਅੱਜ ਬੜੇ ਨਾਜ਼ੁਕ ਹਾਲਾਤ ਬਣੇ ਹੋਏ ਨੇ।
ਬਾਕੀ ਨਹਾਉਣ ਨੂੰ ਨਹਾਉਣ ਨੂੰ ਕੋਈ ਫਲੈਸ਼ ਦਾ ਉਹਨੇ ਵੀ ਨਹੀਂ।
ਮੈਂ ਬੇਨਤੀ ਕਰੂੰਗਾ ਦੇਸ਼ਾਂ ਤੇ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਨੂੰ ਕਿ ਜਿੱਥੇ ਤੁਸੀਂ ਬੜੇ ਬੜੇ ਪੁਲ ਬਣਾ ਰਹੇ ਹੋ, ਕਾਰ ਸੇਵਾ ਵਾਲੇ ਬਾਬਿਆਂ ਨੂੰ ਇੰਨਾ ਪੈਸਾ ਸਿੱਟ ਰਹੇ ਹੋ, ਸੋ ਜਾਂ ਕਿਤੇ ਹੋਰ ਸਿੱਟ ਰਹੇ ਹੋ, ਆਹ ਬੜੇ ਬੜੇ ਪਖੰਡੀਆਂ ਨੂੰ ਸਿੱਟ ਰਹੇ ਹੋ, ਗੱਡੀਆਂ ਮਹਿੰਗੀਆਂ ਦੇ ਰਹੇ ਹੋ, ਸੋ ਅਜਿਹੇ ਪਰਿਵਾਰ ਨੂੰ ਨਾ ਇੱਕ ਮਕਾਨ ਪਾ ਕੇ ਦੇ ਦਿਓ, ਬਹੁਤ ਵਧੀਆ ਹੋਊਗਾ। ਮੈਂ ਖਾਲਸਾ ਏਡ ਵਾਲੇ ਵੀਰਾਂ ਨੂੰ ਵੀ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਬੇਨਤੀ ਕਰੂੰਗਾ, ਇਹਨਾਂ ਦਾ ਨੰਬਰ ਵੀ ਸਕਰੀਨ ਤੇ ਚੱਲੂਗਾ ਪਰਿਵਾਰ ਦਾ, ਇਹਨਾਂ ਦੇ ਨਾਲ ਸਿੱਧਾ ਸੰਪਰਕ ਕਰਕੇ ਇਹਨਾਂ ਦੇ ਨਾਲ ਸਿੱਧਾ ਸੰਪਰਕ ਕਰਕੇ ਤੁਸੀਂ ਇਹਨਾਂ ਦੀ ਸਹਾਇਤਾ ਕਰ ਸਕਦੇ ਹੋ। ਮੈਂ ਸਮੁੱਚੇ ਇਲਾਕੇ ਦੇ ਲੀਡਰਾਂ ਨੂੰ ਅਤੇ ਸਮਾਜ ਸੇਵੀ ਬੰਦਿਆਂ ਨੂੰ ਬੇਨਤੀ ਕਰੂੰਗਾ, ਭਾਈ ਜੰਟਾ ਸਿੰਘ ਦੀ ਜ਼ਰੂਰ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।